ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ PunjabiTadka ਦੇ ਉੱਤੇ। ਅੱਜ ਅਸੀਂ ਬਣਾਉਣੇ ਆ ਚਿੱਬੜਾਂ ਦੀ ਚਟਨੀ ਕੁੰਡੇ ਵਿੱਚ। ਸਭ ਤੋਂ ਪਹਿਲਾਂ ਅਸੀਂ ਚੁੱਬੜ ਲੈ ਲਏ, ਹਰੀਆਂ ਮਿਰਚਾਂ ਲੈ ਲਈਆਂ ਤੇ ਇੱਕ ਟਮਾਟਰ ਲੈ ਲਿਆ ਤੇ ਇਹਨੂੰ ਹੁਣ ਅਸੀਂ ਛਿੱਲ ਲਾਂਗੇ, ਬਰੀਕ ਬਰੀਕ ਕੱਟ ਲਾਂਗੇ। ਅਸੀਂ ਮਿਰਚਾਂ ਨੂੰ ਬਰੀਕ ਬਰੀਕ ਕੱਟ ਲਾਂਗੇ। ਹੁਣ ਅਸੀਂ ਚੁੱਬੜਾਂ ਨੂੰ ਬਰੀਕ ਬਰੀਕ ਕੱਟ ਲਾਂਗੇ। ਹੁਣ ਅਸੀਂ ਚੁੱਬੜਾਂ ਨੂੰ ਛਿੱਲ ਲਾਂਗੇ। ਦੇਖੋ ਜੀ, ਚੁੱਬੜ ਤੇ ਮਿਰਚਾਂ ਕੱਟ ਕੇ ਤਿਆਰ ਨੇ। ਹੁਣ ਜੀ ਅਸੀਂ ਚੁੱਬੜ ਤੇ ਮਿਰਚਾਂ ਨੂੰ ਕੱਟੇ ਹੋਏ ਨੂੰ ਕੁੰਡੇ ਵਿੱਚ ਪਾ ਲਾਂਗੇ। ਹੁਣ ਜੀ ਅਸੀਂ ਘੋਟਾ ਲੈ ਲਾਂਗੇ, ਇਹਦੇ ਨਾਲ ਇਹਨੂੰ ਬਰੀਕ ਬਰੀਕ ਕਰਾਂਗੇ। ਜੀ ਅਸੀਂ ਇਹਦੇ ਵਿੱਚ ਥੋੜਾ ਜਿਹਾ ਨੂਣ ਪਾ ਲਾਂਗੇ। ਦੇਖੋ, ਇਹਨੂੰ ਚਟਨੀ ਨੂੰ ਇਸ ਤਰ੍ਹਾਂ ਬਰੀਕ ਕਰਾਂਗੇ। ਜੀ, ਸਾਡੀ ਚਟਨੀ ਬਣ ਗਈ ਆ, ਬਰੀਕ ਹੋ ਗਈ ਆ। ਦੇਖੋ, ਹੁਣ ਅਸੀਂ ਬਰਤਨ ਦੇ ਵਿੱਚ ਦੇਸੀ ਘਿਓ ਪਾ ਲਿਆ, ਚਟਨੀ ਨੂੰ ਤੜਕਾਂਗੇ। ਦੇਖੋ। ਦੇਖੋ ਜੀ, ਸਾਡੀ ਚਟਨੀ ਬਣ ਕੇ ਤਿਆਰ ਹੈ। ਤੁਸੀਂ ਵੀ ਘਰ ਵਿੱਚ ਇਹ ਬਣਾ ਸਕਦੇ ਹੋ। ਰੋਟੀ ਨਾਲ, ਪਰੌਂਠੇ ਨਾਲ ਬਹੁਤ ਸਵਾਦ ਲੱਗਦੀ ਹੈ। ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਹੋ ਕਈ ਦਿਨ, ਇਹ ਖਰਾਬ ਨਹੀਂ ਹੁੰਦੀ। ਧੰਨਵਾਦ।